ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਇੱਕ ਛੋਟੀ ਜਿਹੀ BIOGRAPHY ਲੈ ਕੇ ਆਏ ਹਾਂ ਗੁਲਾਮ ਸਾਈ ਸੁਰਿੰਦਰ ਸ਼ਾਹ ਜੀ ਬਾਰੇ, ਜਿਨ੍ਹਾਂ ਨੂੰ ਅੱਜ ਕੱਲ ਵੀਜ਼ਿਆਂ ਵਾਲਾ ਬਾਬਾ ਵੀ ਕਿਹਾ ਜਾਂਦਾ ਹੈ। ਅੱਜ ਕੱਲ ਬਾਬਾ ਜੀ ਹੁਣਾਂ ਦਾ ਮੁੱਦਾ ਬਹੁਤ ਹੀ ਜ਼ਿਆਦਾ ਗਰਮ ਹੋਇਆ ਹੈ। ਪਹਿਲਾਂ ਇੱਕ ਕੁੜੀ ਦਾ ਪੋਡਕਾਸਟ ਆਉਂਦਾ ਹੈ ਜੋ ਬਾਬੇ ਦੇ ਖਿਲਾਫ ਬੋਲਦੀ ਹੈ ਤੇ ਫਿਰ ਬਾਬੇ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਵਿੱਚ ਬਾਬਾ ਜੀ ਹੁਣੀ ਔਰਤਾਂ ਦੇ ਨਾਲ ਲੜਦੇ ਪਏ ਨੇ। ਯਾਰੋ, ਸਾਈਂ ਸੁਰਿੰਦਰ ਸ਼ਾਹ ਜੀ ਪਿੰਡ ਬਾਕਰਪੁਰ ਦੇ ਡੇਰੇ 'ਚ ਰਹਿੰਦੇ ਨੇ। ਇਹ ਪਿੰਡ ਐਸ ਏ ਐਸ ਨਗਰ ਮੁਹਾਲੀ ਜ਼ਿਲ੍ਹੇ 'ਚ ਪੈਂਦਾ ਹੈ। ਇਸ ਡੇਰੇ ਨੂੰ ਲੋਕ ਡੇਰਾ ਬਾਕਰਪੁਰ ਦੇ ਨਾਮ ਨਾਲ ਜਾਣਦੇ ਨੇ। ਇਸ ਡੇਰੇ ਤੇ ਲੋਕ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਲਈ ਆਉਂਦੇ ਹਨ। ਇਸ ਜਗ੍ਹਾ ਤੇ ਹਿੰਦੂ ਮੁਸਲਿਮ ਦੋਹਾਂ ਦੇ ਧਰਮ ਸਥਾਨ ਹਨ ਤੇ ਹਰ ਮਜ਼ਹਬ ਤੇ ਜਾਤ ਦੇ ਲੋਕ ਇਸ ਜਗ੍ਹਾ ਆਉਂਦੇ ਨੇ। ਕਹਿੰਦੇ ਨੇ ਸਾਈਂ ਸੁਰਿੰਦਰ ਸ਼ਾਹ ਜੀ ਤਕਰੀਬਨ ਜਦੋਂ ਚਾਰ ਪੰਜ ਕੁ ਸਾਲ ਦੇ ਸੀ ਤਾਂ ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਡੇਰੇ 'ਚ ਛੱਡ ਆਏ ਤਾਂ ਜੋ ਪੀਰਾਂ ਫਕੀਰਾਂ ਦੀ ਦਰਗਾਹ ਤੇ ਸੇਵਾ ਕਰ ਸਕਣ। ਪਹਿਲਾਂ ਬਾਕਰਪੁਰ ਦਰਬਾਰ ਕੱਚਾ ਸੀ। ਸਾਈਂ ਸੁਰਿੰਦਰ ਸ਼ਾਹ ਆਪਣੇ ਸਿਰ ਤੇ ਮਿੱਟੀ ਲਿਆਉਂਦੇ ਸੀ ਤੇ ਦਰਬਾਰ ਦਾ ਵਿਹੜਾ ਲਿਪਦੇ ਹੁੰਦੇ ਸੀ। ਬਾਪੂ ਬ੍ਰਹਮ ਜੋਗੀ ਲਾਡੀ ਸ਼ਾਹ ਜੀ ਤੇ ਬਾਬਾ ਮੁਰਾਦ ਸ਼ਾਹ ਜੀ ਨੂੰ ਸਾਈਂ ਸੁਰਿੰਦਰ ਸ਼ਾਹ ਜੀ ਮੰਨਦੇ ਨੇ। ਇਹ ਆਪਣੇ ਆਪ ਨੂੰ ਇਹਨਾਂ ਦਾ ਗੁਲਾਮ ਦੱਸਦੇ ਨੇ। ਕਿਹਾ ਜਾਂਦਾ ਹੈ ਕਿ ਇੱਥੇ ਗਰੀਬ ਕੁੜੀਆਂ ਦੇ ਵਿਆਹ ਵੀ ਸਾਈਂ ਸੁਰਿੰਦਰ ਸ਼ਾਹ ਜੀ ਹੁਣਾਂ ਵੱਲੋਂ ਕਰਵਾਏ ਜਾਂਦੇ ਨੇ। ਬਹੁਤ ਸਾਰੇ ਸਿੰਗਰ ਵੀ ਇਸ ਜਗ੍ਹਾ ਤੇ ਆਉਂਦੇ ਨੇ ਤੇ ਸਾਈਂ ਸੁਰਿੰਦਰ ਹੁਣਾਂ ਨੂੰ ਮੱਥਾ ਟੇਕਦੇ ਨੇ। ਕਹਿੰਦੇ ਨੇ ਇੱਥੇ ਬਹੁਤ ਸਾਰੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ। ਕਈਆਂ ਨੂੰ ਇੱਥੇ ਔਲਾਦ ਵੀ ਮਿਲਦੀ ਏ ਤੇ ਕਈਆਂ ਦੇ ਵੀਜ਼ੇ ਵੀ ਲੱਗਦੇ ਨੇ। ਤੇ ਇਸੇ ਵੀਜ਼ੇ ਨੇ ਹੀ ਹੁਣ ਪੰਗਾ ਪਾਇਆ ਹੋਇਆ ਏ ਤੇ ਬਾਬੇ ਨੂੰ ਕੰਟਰੋਵਰਸੀ ਵਿੱਚ ਲਿਆਂਦਾ ਹੋਇਆ ਏ। ਕੁਝ ਦਿਨ ਪਹਿਲਾਂ ਇੱਕ ਕੁੜੀ ਅਮਰਦਾਬ ਦਾ ਇੱਕ ਪੋਡਕਾਸਟ ਸਾਹਮਣੇ ਆਉਂਦਾ ਏ ਜਿਸ ਵਿੱਚ ਉਹ ਦੱਸਦੀ ਏ ਕਿ ਬਾਕਰਪੁਰ ਦਰਬਾਰ 'ਚ ਉਹ ਬਹੁਤ ਜਾਂਦੀ ਸੀ, ਬਾਬਾ ਜੀ ਹੁਣਾਂ ਨੂੰ ਬਹੁਤ ਜ਼ਿਆਦਾ ਮੰਨਦੀ ਸੀ ਤੇ ਉਹ ਬਾਹਰ ਜਾਣਾ ਚਾਹੁੰਦੀ ਸੀ। ਫਿਰ ਉਸਨੇ ਆਪਣੇ ਪਾਸਪੋਰਟ ਤੇ ਬਾਬਾ ਜੀ ਹੁਣਾਂ ਦੇ ਸਾਈਨ ਕਰਵਾਏ ਤੇ ਬਾਬੇ ਨੇ ਕਿਹਾ ਕਿ ਜਾ ਕੁੜੀਏ, ਚੈੱਕ ਕਰ, ਤੇਰਾ VISA ਆ ਗਿਆ ਏ। ਪਰ ਜਦੋਂ ਅਮਰ ਨੇ ਦੇਖਿਆ ਤੇ ਉਸ ਦਾ VISA ਨਹੀਂ ਆਇਆ, ਰਿਜੈਕਸ਼ਨ ਲੱਗ ਗਈ ਸੀ। ਇਸ ਤੋਂ ਬਾਅਦ ਉਸਨੇ ਫਿਰ ਇੱਕ ਦੋ ਵਾਰ ਬਾਬੇ ਦੇ ਕਹਿਣ ਤੇ ਟਰਾਈ ਕੀਤਾ ਪਰ ਗੱਲ ਨਹੀਂ ਬਣੀ, ਜਿਸ ਤੋਂ ਬਾਅਦ ਉਸ ਦਾ ਵਿਸ਼ਵਾਸ ਟੁੱਟ ਗਿਆ ਤੇ ਉਸਨੇ ਪੋਡਕਾਸਟ ਵਿੱਚ ਬਾਬੇ ਦੇ ਖਿਲਾਫ ਹੋਰ ਵੀ ਕਈ ਵੱਡੇ ਵੱਡੇ ਖੁਲਾਸੇ ਕਰ ਦਿੱਤੇ।
ਮੈਨੂੰ ਕਹਿੰਦੇ ਮੇਲ ਖੋਲ੍ਹਦੇ, VISA ਆਇਆ ਪਿਆ।
ਹੂੰ ਹੂੰ ਤੇ ਦੂਜਾ ਮੁੱਦਾ ਜੋ ਹੁਣ ਭਖਿਆ ਹੋਇਆ ਏ ਜਿਸ ਵਿੱਚ ਬਾਬਾ ਲੜਦਾ ਦਿਖਾਈ ਦੇ ਰਿਹਾ ਏ ਤੇ ਉਹ ਵੀਡੀਓ ਵੀ ਹੁਣ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ ਤੇ ਲੋਕ ਬਾਬੇ ਨੂੰ ਮਾੜਾ ਚੰਗਾ ਬੋਲ ਰਹੇ ਨੇ।
ਮੈਂ ਮੇਲ ਖੋਲੀ, ਅੱਗੇ ਰਿਫਿਊਜ਼।
ਕਈ ਨਿਊਜ਼ ਚੈਨਲ ਜਦੋਂ ਬਾਕਰਪੁਰ ਪਿੰਡ 'ਚ ਰਿਪੋਰਟਿੰਗ ਕਰਨ ਗਏ ਤਾਂ ਉਹਨਾਂ ਨੇ ਪਿੰਡ ਦੇ ਲੋਕਾਂ ਤੋਂ ਬਾਬੇ ਬਾਰੇ ਪੁੱਛਿਆ ਤਾਂ ਜ਼ਿਆਦਾਤਰ ਪਿੰਡ ਦੇ ਲੋਕ ਬਾਬੇ ਦੇ ਖਿਲਾਫ ਨੇ। ਲੋਕਾਂ ਨੇ ਲੜਾਈ ਦਾ ਕਾਰਨ ਦੱਸਿਆ ਕਿ ਪਿੰਡ ਵਿੱਚ ਕਿਸੇ ਦੇ ਘਰ ਪ੍ਰੋਗਰਾਮ ਸੀ ਤਾਂ ਲੋਕ ਬਾਹਰ ਬੈਠ ਕੇ ਲੰਗਰ ਛਕਦੇ ਪਏ ਸੀ, ਤਾਂ ਇਸੇ ਦੌਰਾਨ ਬਾਬੇ ਦੀ ਗੱਡੀ ਆਉਂਦੀ ਏ ਤੇ ਬਾਬੇ ਦੀ ਗੱਡੀ ਦਾ ਟਾਇਰ ਲੰਗਰ ਛਕ ਰਹੇ ਮੁੰਡੇ ਦੀ ਪਲੇਟ 'ਚ ਪੈ ਜਾਂਦਾ ਏ, ਜਿਸ ਤੋਂ ਬਾਅਦ ਹੀ ਇਹ ਸਾਰੀ ਗੱਲਬਾਤ ਹੁੰਦੀ ਏ।
ਕੋਲ ਇੱਕ ਮਾੜੀ ਹੋਰ ਹੈ ਜਿੱਥੇ ਲੰਗਰ ਲੱਗਿਆ ਹੋਇਆ ਸੀ। ਲੰਗਰ ਦੇ ਵਿੱਚ ਉਸ ਪਰਿਵਾਰ ਦਾ ਜਿਹੜਾ ਬੱਚਾ ਬੈਠਾ ਉਹ ਲੰਗਰ ਖਾ ਰਿਹਾ ਸੀ। ਜਦੋਂ ਪਤਾ ਲੱਗਿਆ ਕਿ ਸੁਰਿੰਦਰ ਸ਼ਾਹ ਨੇ ਉਸ ਰੋਡ ਤੋਂ ਲੰਘਣਾ ਹੈ ਤਾਂ ਉਹਨਾਂ ਦਾ ਕਹਿਣਾ ਕਿ ਲੰਗਰ ਲੱਗਿਆ ਹੋਇਆ ਸੀ ਤੇ ਸੁਰਿੰਦਰ ਸ਼ਾਹ ਆਪਣੀ ਗੱਡੀ ਜਿਹੜੀ ਫੋਰਚੂਨਰ ਆ ਉਹ ਲੈ ਕੇ ਆਉਂਦੇ ਨੇ ਤੇ ਨੌਜਵਾਨ ਦੇ ਜਿਸ ਥਾਲ ਦੇ ਵਿੱਚ ਬੈਠੇ ਰੋਟੀ ਖਾ ਰਹੇ ਨੇ ਉਸ ਥਾਲ ਦੇ ਉੱਤੇ ਜਿਹੜੀ ਹੈ ਉਹ ਗੱਡੀ ਚੜਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਦਾ ਹੈ। ਕਿਸ ਤਰ੍ਹਾਂ ਚਾਰ ਕਨਾਲ ਦਾ ਮਾਲਕ ਹੋਵੇ ਤੇ ਅੱਜ ਉਹ ਅਰਬਾਂ ਕਰੋੜਾਂ ਦੀ ਜ਼ਮੀਨ ਲੈ ਲਈ ਹੋਵੇ, ਉਸ ਕੋ ਵੱਡੀਆਂ ਵੱਡੀਆਂ ਗੱਲਾਂ ਗੱਡੀਆਂ ਹੋਣ, ਜਿਹਦਾ ਪਰਿਵਾਰਕ ਪਿਛੋਕੜ ਏਡਾ ਵੱਡਾ ਨਾ ਹੋਵੇ, ਕਿਸ ਤਰ੍ਹਾਂ ਇਹ ਚੀਜ਼ ਹੁੰਦੀਆਂ ਨੇ।
ਸੋ ਹੁਣ ਅਸਲ ਸੱਚ ਕੀ ਏ, ਇਹ ਤਾਂ ਰੱਬ ਹੀ ਜਾਣਦਾ ਏ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਬਾਬੇ ਨੂੰ ਸਪੋਰਟ ਕਰਦੇ ਹੋ ਜਾਂ ਫਿਰ ਨਹੀਂ, ਕਿ ਤੁਸੀਂ ਵੀ ਬਾਬੇ ਦੇ ਭਗਤ ਹੋ ਜਾਂ ਫਿਰ ਨਹੀਂ। ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।